ਬਿਗਲ ਵੱਜਦੇ ਸਾਰ ਹੀ ਦੇਖਿਆ ਜਾ ਰਿਹਾ ਕਿ ਸਾਰੀਆਂ ਸਿਆਸੀ ਪਾਰਟੀਆਂ ਤਰਲੋ ਮੱਛੀ ਹੋ ਚੁੱਕੀਆਂ ਨੇ ਅਤੇ ਦੂਜੇ ਪਾਸੇ ਪਿੰਡਾਂ ਦੇ ਵਿੱਚ ਵੀ ਪੰਚਾਇਤੀ ਚੋਣ ਨੂੰ ਲੈ ਕੇ ਕਾਫੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਕਈ ਪਿੰਡਾਂ ਦੇ ਵਿੱਚ ਤਾਂ ਸਰਬਸੰਮਤੀ ਬਣੀ ਹੈ, ਪਰ ਕਈ ਪਿੰਡਾਂ ਦੇ ਵਿੱਚ ਵੋਟਾਂ ਪੈਣਗੀਆਂ, ਜਿਹਦੇ ਚੱਲਦੇ ਚੋਣ ਜਾਬਤਾ ਵੀ ਚੋਣ ਕਮਿਸ਼ਨ ਦੇ ਵੱਲੋਂ ਲਾਗੂ ਕਰ ਦਿੱਤਾ ਗਿਆ। ਪਰ ਉੱਥੇ ਹੀ ਦੇਖਿਆ ਜਾ ਰਿਹਾ ਕਿ ਵਿਰੋਧੀ ਪਾਰਟੀਆਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ। ਲਗਾਤਾਰ ਸਿਆਸੀ ਅਖਾੜਾ ਖੂਬ ਗਰਮਾਇਆ ਹੋਇਆ ਪੰਚਾਇਤੀ ਚੋਣਾਂ ਨੂੰ ਲੈ ਕੇ। ਉੱਥੇ ਫਰੀਦਕੋਟ ਦੀ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਦੇ ਪੰਚਾਇਤੀ ਦਫ਼ਤਰ ਦੇ ਵਿੱਚ ਅਕਾਲੀ ਆਗੂ ਪਹੁੰਚ ਗਏ, ਜਿੱਥੇ ਕਾਫੀ ਹੰਗਾਮਾ ਹੋਇਆ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀ ਹੈ। ਤਾਂ ਆਓ ਦੇਖਦੇ ਹਾਂ।
ਆਰਓ ਦਫ਼ਤਰ ਆ ਸਾਡਾ ਪਿੰਡ ਭੋਲੂ ਵਾਲੇ ਦਾ, ਤੇ ਇੱਥੇ ਆਰਓ ਦਫ਼ਤਰ ਹੀ ਨਹੀਂ ਲੱਗਾ। ਆਰਓ ਨੂੰ ਫੋਨ ਕਰੀਦਾ, ਉਹ ਫੋਨ ਚੱਕਦਾ, ਨੰਬਰ ਹੀ ਹੈ ਨਹੀਂ, ਸਾਡਾ ਨੰਬਰ ਗਲਤ ਹੈ। ਠੀਕ ਹੈ ਜੀ, ਤੇ ਅਸੀਂ ਆਪਦੇ ਫਾਰਮ ਲੈਣੇ ਆ, ਸੂਚੀ ਲੈਣੀ ਹੈ, ਕੁਝ ਨਹੀਂ ਮਿਲ ਰਿਹਾ ਸਾਨੂੰ। ਮੈਟਰਿਕ ਦੇ ਕਾਗਜ਼ ਭਰਨੇ ਆ, ਅੱਜ ਭਰਨੇ ਆ ਜੀ, ਉਸ ਟਾਈਮ ਅਸੀਂ ਕਟਾਈ ਬੈਠੇ ਆ। ਠੀਕ ਹੈ, ਨਾ ਸਾਨੂੰ ਕੋਈ ਵਾਰਡਾਂ ਦਾ ਪਤਾ, ਜਨਰਲ ਹੈ ਕਿ ਰਿਜ਼ਰਵ ਹੈ, ਕੀ ਹੈ, ਕੁਝ ਵੀ ਨਹੀਂ, ਕੋਈ ਗੱਲ ਨਹੀਂ ਸੁਣ ਰਿਹਾ।
ਇੱਥੇ ਆਏ ਤੁਹਾਨੂੰ ਕੋਈ ਅਫਸਰ ਮਿਲਿਆ?
ਨਾ ਜੀ ਨਾ।
ਤੁਹਾਨੂੰ ਕੋਈ ਅਫਸਰ ਨਜ਼ਰ ਆਇਆ ਇੱਥੇ?
ਇੱਥੇ ਇੱਕ ਇੱਕ ਇੰਸਪੈਕਟਰ ਲੱਗੀ ਹੋਈ ਹੈ ਨਾਲ ਕੋਟਕਪੂਰੇ ਦੇ, ਉਹ ਬੈਠੇ ਸੀ। ਆਰਓ ਦਾ ਜਿਹੜਾ ਨੰਬਰ ਉਹਨਾਂ ਨੇ ਲਿਸਟ ਤੇ ਉਹ ਗਲਤ ਪਾਇਆ ਹੋਇਆ ਹੈ, ਉਹ ਫੋਨ ਨਹੀਂ ਚੱਕਦੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕਰਨਾ ਕੀ ਇੱਥੇ ਗੇੜੇ ਤੜਕੇ ਤੇ ਬੈਠੇ ਆ।
ਉਹ ਆ ਗਿਆ ਜਿਹੜਾ ਕਹਿੰਦਾ ਸੀ ਵੀਡੀਓ ਸਾਹਿਬ ਦੂਜੇ ਕਮਰੇ 'ਚ ਬੈਠੇ, ਪੁੱਛੋ ਪੁੱਛੋ ਕਿੱਥੇ ਹੈ?
ਫੋਨ ਲਾ ਕੇ ਪੁੱਛ ਲਓ ਕਿੱਥੇ ਆਣਾ।
ਵੇਖ ਲਓ ਯਾਰ, ਜੇ ਕਹਿੰਦੇ ਇੱਥੇ ਹੋਣਗੇ, ਟੇਬਲ ਟੂਬਲ ਥੱਲੇ ਵੇਖ ਲਓ ਮਾੜਾ ਜਿਹਾ।
ਥੋੜਾ ਨੀਵਾਂ ਰੱਖਿਓ।
ਥੋੜਾ ਜਿਹਾ ਐ ਕਰੋ ਯਾਰ, ਬਾਹਰ ਮਾੜੀ ਜਿਹੀ ਟੇਬਲ ਥੱਲੇ ਕੋਈ
ਇਹ ਪਤਾ ਕਰ ਲੈਣਾ ਮੁਲਾਜ਼ਮ ਕਿੱਥੇ ਆ ਜੀ।
ਸਾਨੂੰ ਤਾਂ ਲਿਸਟਾਂ ਦਵਾਓ ਜੀ, ਕਿਹਦੇ ਤੋਂ ਮਰਜ਼ੀ ਦਵਾ ਦਿਓ। ਚਲੋ ਨਹੀਂ, ਚਲੋ ਮੰਨ ਲਈ ਗੱਲ, ਤੁਹਾਡੇ ਤੇ ਨਹੀਂ ਮੈਂ ਕੋਈ ਗੱਲ ਕਰ ਰਿਹਾ, ਮੈਂ ਸਰਕਾਰ ਦੀ ਵੀਡੀਓ ਦੀ ਗੱਲ ਕਰ ਰਿਹਾ। ਸਾਨੂੰ ਲਿਸਟਾਂ ਦਾ ਦਵਾਓ ਨਾ, ਕੌਣ, who is responsible for giving the list? ਨਹੀਂ, ਅਸੀਂ ਖੜੇ ਹਾਂ ਯਾਰ, ਚਲੋ ਗੱਲ ਫੋਨ ਲਾਓ।
ਅਸੀਂ ਤਾਂ 11 ਵਜੇ ਖੜੇ, ਵੀਡੀਓ ਦੇਖਿਆ ਨਹੀਂ। ਤੁਹਾਡੀ ਇਹ ਤਾਂ ਅਸੀਂ ਖੁਦ ਬੈਠੇ ਆਏ, ਵੇਖਿਆ ਨਹੀਂ ਤਾਂ ਵੇਖਿਆ ਨਹੀਂ, ਪਰ ਮੁੱਕਰੀ ਜਾਂਦੇ ਯਾਰ, ਦੱਸ ਹੱਦ ਹੋ ਗਈ ਤੁਹਾਡੇ ਵਾਲੀ।
ਮੇਰੀ ਬੇਨਤੀ ਇੱਕ ਹੋਰ ਹੈ।
ਲਿਸਟਾਂ ਤੇ ਤੁਹਾਡੇ ਵਾਰ ਨਹੀਂ ਕਿਸੇ ਪੇ।
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ। ਕੁਝ ਪਿੰਡਾਂ ਦੀ ਇੱਥੇ ਰਿਟਰਨਿੰਗ ਅਫਸਰ ਜਿਹੜਾ ਉਹਨਾਂ ਦਾ ਹੈ, ਕਾਗਜ਼ ਭਰਨ ਦਾ ਸਥਾਨ ਤੁਹਾਡਾ ਵੀਡੀਓ ਦਫ਼ਤਰ ਹੈਗਾ ਨਾ ਜੀ?
ਹੈਗਾ, ਹਾਂਜੀ।
ਕੌਣ ਹੈ ਜੀ ਉਹਨਾਂ ਦਾ ਆਰਓ? ਕਿੱਥੇ ਹੈ ਦੱਸੋ ਜੇ ਕਾਗਜ਼ ਭਰਨਾ ਵੀ। ਆਰਓ ਹੀ ਹੈ ਨਹੀਂ ਇੱਥੇ। ਆਰਓ ਦਾ ਜਿਹੜਾ ਨੰਬਰ ਲਿਸਟ ਤੇ ਦਿੱਤਾ, ਨੰਬਰ ਗਲਤ ਹੈ, ਕਿਸੇ ਨੂੰ ਹੋਰ ਫੋਨ ਕਰ ਲਓ, ਚੱਕਦਾ ਕੋਈ ਹੋਰ ਹੈ। ਆਹ ਸਰਪੰਚ ਸਾਹਿਬ ਹੋਰੀ ਖੜੇ ਆ ਭੋਲੂ ਵਾਲੇ ਦੇ, ਇਹ ਆਪਦੇ ਕਾਗਜ਼ ਭਰਨ ਆਏ ਹੈ, ਕਿਹਦੇ ਕੋਲੇ ਭਰਨ ਜੀ ਦੱਸੋ, ਕਿਹਦੇ ਕੋਲੇ ਕਾਗਜ਼ ਭਰਨ ਆਪਦੇ?
ਹਾਂਜੀ, ਭੋਲੂਵਾਲ ਪਿੰਡ। ਲੈਣ ਆਏ ਜੀ ਫਾਰਮ।
There is no RO here and this is supposed to be the returning officer's office.
ਕੌਣ ਹੈ ਜੀ ਇੱਥੇ? ਦੱਸੋ ਕਾਗਜ਼ ਕਿਹਦੇ ਕੋਲ ਭਰਾਉ? ਦੱਸੋ, ਤੁਸੀਂ ਮੀਡੀਆ ਹੋ।
ਸ਼ਿਕਾਇਤ ਕਰੋਗੇ ਉਹਨਾਂ ਨੇ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ?
ਯਾਰ, ਅਸੀਂ ਗਲ 'ਚ ਗੂਠਾ ਦੇ ਦਿਆਂਗੇ, ਸ਼ਿਕਾਇਤਾਂ ਬਹੁਤ ਹੋ ਲਈਆਂ। ਡੀਸੀ ਦਾ ਦਫ਼ਤਰ ਘੇਰਾਂਗੇ, ਜਵਾਬ ਲਵਾਂਗੇ ਸਰਕਾਰ ਤੋਂ। ਇਹ ਕੋਈ ਤਰੀਕਾ ਥੋੜੀ ਹੈ? ਤੁਸੀਂ ਡੈਮੋਕ੍ਰੇਸੀ ਨੂੰ, ਤੁਸੀਂ ਜਮਹੂਰੀਅਤ ਨੂੰ ਇਸ ਤਰ੍ਹਾਂ ਨਾਲ ਯਾਰ ਕੁਚਲ ਕੇ ਰੱਖਦੇ ਹੋ।
ਦੋ ਵਿੱਚ ਛੁੱਟੀਆਂ ਆ ਰਹੀਆਂ ਜੀ।
ਦੋ ਛੁੱਟੀਆਂ ਜੀ। ਮੈਨੂੰ ਅੱਜ ਦੱਸੋ, ਅੱਜ ਨੋਮੀਨੇਸ਼ਨ ਦੀ ਤਰੀਕ, ਮੈਂ ਇਲੈਕਸ਼ਨ ਕਮਿਸ਼ਨ ਨੂੰ ਇੱਕ ਇਹ ਜਿਹੜੀ ਤੁਹਾਡੀ ਹੈ ਕਾਪੀ ਕਰਨੀ ਹੈ। ਅੱਜ ਇਲੈਕਸ਼ਨ ਦੀ ਤਰੀਕ ਹੈ, ਨੋਮੀਨੇਸ਼ਨਸ ਦੀ ਤਰੀਕ ਹੈ, ਲਿਸਟਾਂ ਨਹੀਂ ਮਿਲੀਆਂ ਹਜੇ ਤੱਕ, ਵੋਟਰ ਲਿਸਟਾਂ। ਕੌਣ ਨੋਮੀਨੇਸ਼ਨ ਆ ਕੇ ਭਰੇ ਜੀ? ਆਪਦਾ ਵੋਟ ਨੰਬਰ ਕੀ ਭਰੂਗਾ? ਵਾਰਡਾਂ ਦੀ ਰਿਜ਼ਰਵੇਸ਼ਨ ਦੀ ਲਿਸਟ ਹੈ ਨਹੀਂ, ਕਿਹੜੇ ਵਾਰਡ ਚ ਆ ਕੇ ਕਾਗਜ਼ ਭਰਨ?
ਦੇਖਿਆ ਜਾ ਰਿਹਾ ਹੈ ਕਿ ਪੰਚਾਇਤੀ ਚੋਣ ਨੂੰ ਲੈ ਕੇ ਸਿਆਸੀ ਅਖਾੜਾ ਖੂਬ ਭਖਿਆ ਹੋਇਆ, ਜਿਸ ਦੇ ਮੱਦੇਨਜ਼ਰ।